ਰੇਹੜੀ ਮਾਰਕੀਟ ਦੇ ਰਾਹੀਂ ਲੋਕਾਂ ਨੂੰ ਜਾਂ ਕਹਿ ਲਓ ਕਿ ਪੰਜਾਬ ਦੇ ਲੋਕਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਅੱਜ ਕੱਲ੍ਹ ਖਿਲਾਈਆਂ ਜਾ ਰਹੀਆਂ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇਹ ਫਿਲਹਾਲ ਤਾਂ 18 ਮਾਰਚ ਦੀ ਖਬਰ ਆ, ਥੋੜ੍ਹੇ ਦਿਨ ਪਹਿਲਾਂ ਦੀ ਖਬਰ ਆ ਕਿ ਇੱਕ ਮੋਹਾਲੀ ਦੇ ਵਿੱਚ ਇੱਕ ਜਿਹੜੀ ਇਹ ਸਪਰਿੰਗ ਰੋਲ ਤੇ ਮੋਮੋਸ ਬਣਾਉਣੇ ਵਾਲੀ ਜਿਹੜੀ ਫੈਕਟਰੀ ਸੀਗੀ, ਉਹਦੇ ਤੇ ਰੇਡ ਮਾਰੀ ਆ ਇਹ ਫੂਡ ਸੇਫਟੀ ਵਾਲਿਆਂ ਨੇ। ਤੋਂ ਉੱਥੋਂ ਇੱਕ ਯਾਨੀ ਕਿ ਕੁੱਤੇ ਦਾ ਵੱਢਿਆ ਹੋਇਆ ਸਿਰ ਮਿਲਿਆ, ਕੁੱਤੇ ਦਾ ਵੱਢਿਆ ਹੋਇਆ ਸਿਰ ਮਿਲਿਆ। ਫਿਲਹਾਲ ਜਿਹੜਾ ਇੱਥੇ ਮੀਟ ਦੇ ਮੋਮੋਸ ਇਹ ਬਣਾਏ ਜਾ ਰਹੇ ਸੀ, ਉਹ ਜਾਂਚ ਕਰਨ ਦੇ ਲਈ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੇ ਅੱਗੇ ਭੇਜ ਦਿੱਤੇ ਆ, ਇਹਨੂੰ ਸੀਲ ਕਰ ਦਿੱਤਾ। ਜਿਹੜੇ ਬੰਦੇ ਇੱਥੇ ਕੰਮ ਕਰਦੇ ਸੀਗੇ ਉਹ ਵੀ ਅਰੈਸਟ ਕਰ ਲਏ ਆ। ਤੇ ਉੱਥੇ ਜਿਹੜਾ ਮਾਹੌਲ ਸੀਗਾ, ਸ਼ਾਇਦ ਤੁਸੀਂ ਵੀ ਵੀਡੀਓ 'ਚ ਦੇਖਿਆ ਹੋਣਾ, ਇਹ ਗਲੇ ਸੜੇ, ਇਹ ਆਹ ਜਿਹੜੇ ਵਿੱਚ ਉਹਦੇ ਪਾਏ ਜਾਂਦੇ ਆ ਮੋਮੋਸ ਦੇ ਵਿੱਚ ਬੰਦ ਗੋਭੀ ਜਾਂ ਹੋਰ ਸਬਜ਼ੀਆਂ, ਤੇ ਉਸ ਤੋਂ ਇਲਾਵਾ ਜਿਹੜੇ ਨਾਨ ਵੈਜ ਦੇ ਵਿੱਚ ਉਹ ਪਾਏ ਜਾ ਰਹੇ ਸੀਗੇ, ਜਿੱਦਾਂ ਉੱਥੋਂ ਸਿਰ ਫੜਿਆ, ਹੋ ਸਕਦਾ ਕੁੱਤੇ ਦਾ ਮੀਟ, ਕਿਉਂਕਿ ਅੱਜ ਕੱਲ੍ਹ ਕੁੱਤੇ ਗਲੀਆਂ ਬਾਜ਼ਾਰਾਂ 'ਚ ਵਾਧੂ ਮਿਲਦੇ ਆ, ਹੋ ਸਕਦਾ ਜਿਹੜੇ ਇਹ ਜਾਂਚ ਲਈ ਗਏ ਆ ਉਹਨਾਂ ਵਿੱਚ ਉਹ ਪੁਸ਼ਟੀ ਵੀ ਹੋ ਜਾਏ, ਜੇਕਰ ਸਿਰ ਵੱਢ ਕੇ ਰੱਖਿਆ ਤਾਂ ਕਿਸੇ ਗੱਲ ਕਰਕੇ ਰੱਖਿਆ ਹੋਊਗਾ। ਉੱਦਾਂ ਜੇਕਰ ਅਸੀਂ ਮੰਨੀਏ ਤਾਂ ਇਹ ਇੰਡੀਆ ਦੇ ਜਿਹੜੇ ਨਾਰਥ ਈਸਟ ਦੀਆਂ ਕਈ ਜਿਹੜੀਆਂ ਹੈਗੇ ਰਾਜ ਹੈਗੇ ਆ, ਉੱਥੇ ਕੁੱਤੇ ਦਾ ਮੀਟ ਖਾਧਾ ਵੀ ਜਾਂਦਾ। ਪਰ ਜਿਹੜਾ ਇੱਧਰ ਨਾਰਥ ਤੇ ਉੱਤਰੀ ਭਾਰਤ ਵਾਲਾ, ਇੱਥੇ ਇਹ ਚੀਜ਼ ਨਹੀਂ ਖਾਧੀ ਜਾਂਦੀ। ਤੇ ਗੱਲ ਕਰਦੇ ਹਾਂ ਕਿ ਇਹ ਜਿਹੜੇ ਮੋਮੋਸ ਵਾਲੇ ਇਹ ਬਣਾਉਂਦੇ ਸੀਗੇ ਫੈਕਟਰੀ, ਇਹ ਵੀ ਦੱਸਿਆ ਜਾ ਰਿਹਾ ਕਿ ਇਹ ਆਊਟਰ ਜਿਹੜੇ ਸਟੇਟ ਦੇ, ਯਾਨੀ ਕਿ ਪੰਜਾਬ ਦੇ ਬੰਦੇ ਨਹੀਂ ਸੀ, ਉਹਨਾਂ ਦੁਆਰਾ ਹੀ ਇਹ ਸਿਸਟਮ ਚਲਾਇਆ ਜਾ ਰਿਹਾ ਸੀ। ਤੇ ਇਹ ਫਰੀਜ਼ ਕਰਕੇ ਯਾਨੀ ਕਿ ਜਿਹੜੇ ਇਹ ਮੋਮੋਸ ਤੇ ਸਪਰਿੰਗ ਰੋਲ ਅੱਗੇ ਇਹ ਮਤਲਬ ਕਿ ਭੇਜਦੇ ਸੀਗੇ, ਜਿੱਥੇ ਪੰਜਾਬ ਨੂੰ ਵੀ ਆਉਂਦਾ ਸੀ ਬਹੁਤ ਸਾਰੇ ਫਾਸਟ ਫੂਡ, ਜਿੱਦਾਂ ਫਰੀਜ਼ਰ ਫਰੋਜ਼ਨ ਜਿਹੜਾ ਫੂਡ ਆਉਂਦਾ, ਇਸ ਤਰ੍ਹਾਂ ਇਹ ਮੋਮੋਸ ਬਣਾ ਕੇ ਭੇਜਦੇ ਸੀਗੇ। ਤੇ ਇਹ ਮੋਹਾਲੀ ਦੇ ਲਾਗੇ ਇੱਕ ਮਤੌਰ ਪਿੰਡ ਹੈਗਾ, ਉੱਥੋਂ ਫੜੇ ਗਏ ਆ ਤੇ ਪਿਛਲੇ 2 ਸਾਲ ਤੋਂ ਇਹ ਕੰਮ ਕਰਦੇ ਸੀਗੇ। ਪਤਾ ਨਹੀਂ ਕਿੰਨੇ ਲੋਕਾਂ ਨੂੰ ਇਹਨਾਂ ਨੇ ਬਿਮਾਰੀਆਂ ਵੰਡੀਆਂ ਹੋਣੀਆਂ, ਕੁੱਤੇ ਵਾਲਾ ਮੀਟ ਤਾਂ ਪਤਾ ਨਹੀਂ ਕਿੰਨਿਆਂ ਨੇ ਖਾ ਲਿਆ ਹੋਣਾ। ਸੋ ਇਸ ਹਿਸਾਬ ਦੇ ਨਾਲ ਇਹ ਜਿਹੜੇ ਹੈਗੇ ਆ, ਜਿਹੜੇ ਰੇਹੜੀ ਮਾਰਕੀਟ ਦੇ ਥਰੂ ਇਸ ਹਿਸਾਬ ਦਾ ਇਹ ਖਾਣਾ ਲੋਕਾਂ ਨੂੰ ਖਿਲਾ ਰਹੇ ਆ। ਪਰ ਆਪਣੇ ਵੀ ਲੋਕ ਵੀ ਮੈਂ ਦੇਖਿਆ ਪੰਜਾਬ ਦੇ ਵੀ ਸਪੈਸ਼ਲ ਜਿਹੜੇ ਆ, ਉਹ ਜੇ ਕੋਈ ਆਪਣਾ ਪੰਜਾਬੀ ਕੰਮ ਕਰਦਾ ਉਹਦੇ ਕੋਲ ਖਾ ਕੇ ਖੁਸ਼ ਨਹੀਂ ਗੇ। ਪਤਾ ਨਹੀਂ ਇਹਨਾਂ ਦੇ ਹੱਥਾਂ ਦੇ ਵਿੱਚ ਕੀ ਲੱਗਿਆ, ਇਹਨਾਂ ਕੋਲ ਖਾ ਕੇ ਖੁਸ਼ ਆ। ਦੇਖੋ, ਆਪਾਂ ਇਹ ਕੰਮ ਕਰਨ ਇੱਥੇ ਸਫਾਈ ਦੇ ਨਾਲ ਕਰਨ, ਕੋਈ ਇਤਰਾਜ਼ ਨਹੀਂਗਾ, ਬਾਕੀ ਦੁਨੀਆ ਵੀ ਕਰਦੀ ਆ। ਪਰ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ ਕਿ ਜੇਕਰ ਇਹ ਰੇਹੜੀ ਲਾਈ ਹੁੰਦੀ ਕਿਸੇ ਵੀ ਪ੍ਰਵਾਸੀ ਨੇ, ਚਾਹੇ ਗੋਲ ਗੱਪੇ ਦੀ ਚਾਹੇ ਕੋਈ ਵੀ, ਉਸ ਪ੍ਰਵਾਸੀ ਨੂੰ ਕਦੀ ਕਹਿ ਕੇ ਦੇਖਿਓ, ਤੂੰ ਆਪਣੇ ਪਰਿਵਾਰ ਦੇ ਕਿਸੇ ਬੱਚੇ ਨੂੰ ਆਹ ਜੋ ਸਾਨੂੰ ਖਿਲਾ ਰਿਹਾ ਉਹਨੂੰ ਖਿਲਾ ਕੇ ਦਿਖਾ। ਉਹ ਮੈਨੂੰ ਨਹੀਂ ਲੱਗਦਾ 10ਾਂ ਚੋਂ 9 ਜਣੇ ਇਹ ਕਹੂਗੇ ਕਿ ਨਹੀਂ, ਅਸੀਂ ਨਹੀਂ ਖਿਲਵਾ ਸਕਦੇ। ਪਰ ਉੱਥੇ ਜ਼ਿਆਦਾਤਰ ਕੌਣ ਖੜ੍ਹੇ ਹੁੰਦੇ? ਆਪਣੇ ਪੰਜਾਬੀ। ਜੇ ਆਪਣਾ ਪੰਜਾਬੀ ਭਰਾ ਕੋਈ ਰੇਹੜੀ ਲਾਉਂਦਾ ਤਾਂ ਉੱਥੇ ਕੋਈ ਜਾਂਦਾ ਨਹੀਂਗਾ। ਅਸੀਂ ਸੋਸ਼ਲ ਮੀਡੀਆ ਤੇ ਤਾਂ ਬਹੁਤ ਪ੍ਰਚਾਰ ਕਰੀਦਾ ਪੰਜਾਬੀਆਂ ਨੂੰ ਕੰਮ ਦਿਓ, ਕੰਮ ਦਿਓ, ਪਰ ਗਰਾਊਂਡ ਲੈਵਲ ਤੇ ਜਾ ਕੇ ਦੇਖ ਲਿਓ, ਉਹਨਾਂ ਕੋਲ ਕੋਈ ਖੜਦਾ ਨਹੀਂ ਹੁੰਦਾ ਜਾ ਕੇ। ਵੈਸੇ ਖੜਨਾ ਚਾਹੀਦਾ। ਤੇ ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਜਿਹੜੇ ਪ੍ਰਵਾਸੀ ਆ ਕੇ ਇੱਥੇ ਪੰਜਾਬ 'ਚ ਕੰਮ ਕਰਦੇ ਉਹਨਾਂ ਦੇ ਖਿਲਾਫ ਹੈਗੇ ਆ, ਖਿਲਾਫ ਨਹੀਂ ਗੇ, ਉਹ ਕੀ ਕੀ ਖਿਲਾ ਰਹੇ ਆ ਉਸ ਹਿਸਾਬ ਨਾਲ ਆਪਾਂ ਨੂੰ ਸੋਚਣਾ ਪੈਣਾ। ਕਿਉਂਕਿ ਪੰਜਾਬੀ ਬੰਦਾ ਜੇਕਰ ਕੋਈ ਕੰਮ ਕਰੂਗਾ ਫੇਰ ਵੀ ਸੋਚੂਗਾ ਕਿ ਇੱਥੇ ਜੇ ਮੈਂ ਅੱਜ ਕੋਈ ਰੇਹੜੀ ਲਾਊਗਾ, ਮੇਰਾ ਕੋਈ ਸਕਾ ਸੰਬੰਧੀ, ਭੂਆ, ਚਾਚਾ, ਫੁੱਫੜ ਜਾਂ ਕੋਈ ਤਾਏ ਚਾਚੇ ਦਾ ਨਿਆਣਾ ਵੀ ਆ ਕੇ ਖਾਊਗਾ, ਇਸ ਲਈ ਉਹ ਸਫਾਈ ਰੱਖੂਗਾ ਹੀ ਰੱਖੂਗਾ।
ਪਰ ਜਿਹੜਾ ਇੱਕ ਪ੍ਰਵਾਸੀ ਆ, ਜਿਹਦਾ ਇੱਥੇ ਹੈ ਹੀ ਕੋਈ ਨਹੀਂਗਾ, ਉਹਦਾ ਪਰਿਵਾਰ ਕਦੀ ਖਾਊਗਾ ਨਹੀਂਗਾ, ਪਰ ਉਹ ਤੁਹਾਨੂੰ ਜੋ ਗੰਦ ਮੰਦ ਸਾਰਾ ਉਹ ਖਿਲਾਊਗਾ। ਮੈਂ ਆਪਣਾ ਇੱਕ ਪਰਸਨਲ ਐਕਸਪੀਰੀਅੰਸ ਦੱਸਦਾ। ਇੱਕ ਮੇਰਾ ਫਰੈਂਡ ਆ, ਇਹ ਡਾਕਟਰ ਹੈਗੇ ਆ ਚਮੜੀ ਦੇ, ਉਹਦੇ ਕੋਲ ਇੱਕ ਬੰਦਾ ਆਇਆ, ਉਹਦੇ ਹੱਥਾਂ ਦੇ ਵਿੱਚ ਜਾਣੀ ਕਿ ਇਨਫੈਕਸ਼ਨ ਹੋਈ ਉਹ ਇਹ ਪੂਰੇ ਨਹੁੰਆਂ ਦੇ ਵਿੱਚ, ਤੇ ਉਹ ਡਾਕਟਰ ਨੂੰ ਉਹ ਦਿਖਾ ਰਿਹਾ ਸੀ ਤੇ ਡਾਕਟਰ ਨੇ ਮੈਨੂੰ ਬਾਅਦ ਚ ਦੱਸਿਆ ਕਿ ਇਹ ਜਿੱਦਾਂ ਗੋਲ ਗੱਪੇ ਵੇਚਦਾ ਆ ਤੇ ਪਾਣੀ 'ਚ ਹੱਥ ਰਹਿ ਰਹਿ ਕੇ ਇਹਦੇ ਜਿੱਦਾਂ ਇਨਫੈਕਸ਼ਨ ਹੋ ਚੁੱਕੀ ਹੈ। ਤੇ ਜਦੋਂ ਮੈਂ ਸ਼ਾਮ ਨੂੰ ਮਾਰਕੀਟ ਦੇ ਵਿੱਚ ਗਿਆ ਤੇ ਉੱਥੇ ਵਾਹਵਾ ਬੀਬੀਆਂ ਖੜੀਆਂ ਤੇ ਉਹੀ ਬੰਦਾ ਉਹਨਾਂ ਹੀ ਹੱਥਾਂ ਨਾਲ ਇਹ ਗੋਲ ਗੱਪੇ ਭਰ ਭਰ ਕੇ ਦੇ ਰਿਹਾ ਸੀ ਤੇ ਆਪਣੇ ਲੋਕ ਖਾ ਰਹੇ ਸੀ। ਇਹ ਤਾਂ ਕੱਲਾ ਮੈਂ ਕੁੱਤੇ ਵਾਲੀ ਇੱਕ ਗੱਲ ਦੱਸੀ ਆ, ਤੁਹਾਨੂੰ ਅੱਗੇ ਦੱਸਦਾ ਕਿ ਕਿਸ ਹੱਦ ਤੱਕ ਇਹ ਲੋਕੀ ਇਹ ਆਪਣਾ ਪਿਸ਼ਾਬ ਵੀ ਜਿਹੜੇ ਹੈਗੇ ਆ, ਜਿਹੜੇ ਲੋਕ ਇਹਨਾਂ ਕੋਲ ਖਾਂਦੇ ਆ, ਉਹਨਾਂ ਨੂੰ ਖਿਲਾ ਰਹੇ ਆ ਤੇ ਇੱਥੋਂ ਤੱਕ ਕਿ ਬੀਰਜ ਤੱਕ ਵੀ ਆਪਣਾ ਇਹਨਾਂ ਨੇ ਖਿਲਾਇਆ। ਮੈਂ ਕਹੂੰਗਾ ਨਹੀਂਗਾ ਕਿ ਉੱਦਾਂ ਹੀ ਕਹਿ ਰਿਹਾ, ਤੁਹਾਨੂੰ ਸਾਰੀਆਂ ਖਬਰਾਂ ਦਿਖਾਉਣਾ ਹੈ ਕਿ ਕਿੱਥੋਂ ਕਿੱਥੋਂ ਦੀ ਸਾਰੀ ਖਬਰ ਹੈਗੀ ਆ। ਟਾਈਮਸ ਆਫ ਇੰਡੀਆ ਦੀ ਪਿਛਲੇ ਸਾਲ ਦੀ ਖਬਰ ਆ, ਮੇਰੇ ਵੱਲੋਂ ਨਹੀਂ ਕੋਈ ਵੀ ਬਣਾਈ ਗਈ। Vendor catch masturbating mixing semen with ice cream. ਬੰਦਾ ਮਾਸਟਰਬੇਟਿੰਗ ਕਰਦਾ ਫੜਿਆ ਗਿਆ, ਜਿਹੜਾ ਆਈਸਕ੍ਰੀਮ ਵੇਚਦਾ ਸੀਗਾ ਤੇ ਉਹ ਆਪਣਾ ਜਿਹੜਾ ਇਹ ਬੀਰਜ ਸੀਗਾ ਆਈਸਕ੍ਰੀਮ ਦੇ ਵਿੱਚ ਮਿਕਸ ਕਰਦਾ ਸੀਗਾ। ਤੇ ਇਹ ਵੀ ਇੱਕ ਭਾਵੇਂ ਹੋਰ ਰਾਜ ਦੀ ਖਬਰ ਹੈਗੀ ਆ, ਪਰ ਜਿਹੜੇ ਇਹ ਰੇਹੜੀਆਂ ਲਾਉਣੇ ਵਾਲੇ ਆ, ਤੁਸੀਂ ਆਪ ਅੰਦਾਜ਼ਾ ਲਾ ਲਓ ਕਿਸ ਹੱਦ ਤੱਕ ਲੋਕਾਂ ਨੂੰ ਕੀ ਕੀ ਖਿਲਾਉਣ ਤੇ ਉਤਾਰੂ ਹੋ ਚੁੱਕੇ ਆ। ਇਹ ਵਾਲੀ ਵੀਡੀਓ ਵੀ ਮੈਨੂੰ ਲੱਗਦਾ ਤੁਸੀਂ ਦੇਖੀ ਹੋਣੀ ਆ, ਪਿਛਲੇ ਸਾਲ ਦੀ ਆ। ਇੱਕ ਗੋਲ ਗੱਪੇ ਵਾਲਾ ਆਪਣਾ ਇੱਕ ਬਾਥਰੂਮ ਕਰਕੇ ਉਸੇ ਮੱਗ ਦੇ ਵਿੱਚ ਐਦਾਂ ਹੀ ਸਿੱਟ ਕੇ ਤਾਂ ਉਹੀ ਵਿੱਚ ਹੀ ਜਿਹੜੀ ਉਹ ਪਾਣੀ ਜਿਹਾ ਹੁੰਦਾ ਗੋਲ ਗੱਪਿਆਂ ਵਾਲਾ, ਉਹਦੇ ਵਿੱਚ ਹੀ ਮਿਕਸ ਕਰ ਕਰਕੇ ਇਹ ਲੋਕਾਂ ਨੂੰ ਖਿਲਾ ਰਿਹਾ ਸੀਗਾ। ਬਹੁਤ ਵੀਡੀਓ ਇਹਦੀ ਜਿਹੜੀ ਸੀਗੀ ਵਾਇਰਲ ਹੋਈ ਸੀਗੀ, ਸ਼ਾਇਦ ਤੁਸੀਂ ਸਾਰਿਆਂ ਨੇ ਦੇਖੀ ਵੀ ਹੋਣੀ। ਇਹ ਕੋਈ ਇੱਕ ਦੋ ਨਿਊਜ਼ ਐਦਾਂ ਦੀਆਂ ਨਹੀਂ ਗੀਆਂ। ਇਹ ਕੋਈ ਹੋਰ ਬੰਦਾ ਇੱਥੇ ਪਾਣੀ ਪੂਰੀ ਵਾਲਾ, ਇਹ ਵੀ ਐਦਾਂ ਹੀ ਕਰਦਾ ਫੜਿਆ ਗਿਆ। ਮਤਲਬ ਤਰ੍ਹਾਂ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਆਉਂਦੀਆਂ ਰਹਿੰਦੀਆਂ ਕਿ ਇਹ ਲੋਕ ਜਿਹੜੇ ਹੈਗੇ ਆ, ਕੋਈ ਵਿੱਚ ਕੋਈ ਨਾਲੀ ਵਾਲਾ ਪਾਣੀ ਪਾ ਰਿਹਾ ਜਾਂ ਉੱਥੋਂ ਹੀ ਪਲੇਟਾਂ ਧੋ ਰਿਹਾ। ਮਤਲਬ ਇਸ ਤਰ੍ਹਾਂ ਇਹ ਸਾਰਾ ਕੁਝ ਕਰਦੇ ਆ, ਕਿਉਂਕਿ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਕਿਸੇ ਦੂਸਰੀ ਸਟੇਟ ਦੇ ਵਿੱਚ ਇਹ ਗਏ ਹੁੰਦੇ ਆ ਤੇ ਇਹਨਾਂ ਦਾ ਕੋਈ ਫੈਮਿਲੀ ਵਾਲਾ ਨਹੀਂ ਹੁੰਦਾ ਹੈਗਾ। ਇਹਨਾਂ ਲਈ ਕੋਈ ਮਰੇ, ਕੋਈ ਬਿਮਾਰ ਹੋਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਆਪਾਂ ਨੂੰ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਗੀ, ਜੇ ਸਾਫ਼ ਸਫਾਈ ਵਾਲੇ ਖਿਲਾਉਣ ਤਾਂ ਵਧੀਆ ਤੋਂ ਵਧੀਆ ਕਹਾਂਗੇ। ਪਰ ਮੈਂ ਇਹ ਆਪਣੇ ਲੋਕਾਂ ਨੂੰ ਵੀ ਇਹ ਚੀਜ਼ ਕਹਿਣੀ ਚਾਹੁੰਦਾ ਹਾਂ ਕਿ ਅਸੀਂ ਵੀ ਜਿਹੜੇ ਆਪਣੇ ਕੋਈ ਮੁੰਡਾ ਕੋਈ ਕੰਮ ਕਰਦਾ ਹੁੰਦਾ, ਜੇ 5-10 ਰੁਪਈਏ ਉਹ ਵਾਧੂ ਵੀ ਲੈਂਦਾ ਹੁੰਦਾ ਤਾਂ ਉਹਦੇ ਕੋਲ ਜ਼ਰੂਰ ਆਪਾਂ ਇਹ ਖਾ ਲਿਆ ਕਰੀਏ ਜਾਂ ਉਹਦੇ ਪੈਸੇ ਵਟਾ ਦਿਆ ਕਰੀਏ। ਆਪਾਂ ਨੇ ਗੱਲ ਕੀਤੀ ਸੀਗੀ ਰੇਹੜੀ ਮਾਰਕੀਟ ਦੇ ਨਾਮ ਦੇ ਉੱਤੇ ਕੀ ਕੀ ਲੋਕਾਂ ਨੂੰ ਖਿਲਾਇਆ ਜਾ ਰਿਹਾ ਤੇ ਸਾਡੇ ਲੋਕ ਖੁਸ਼ੀ-ਖੁਸ਼ੀ ਖਾ ਵੀ ਰਹੇ ਆ। ਜੇਕਰ ਦੂਸਰੀ ਗੱਲ ਕਰਾਂ, ਜਿਹੜਾ ਸਭ ਤੋਂ ਜ਼ਿਆਦਾ ਇੱਕ ਵੱਡਾ ਵਿਸ਼ਾ ਹੈਗਾ ਆ, ਜਿਹੜਾ ਦੁੱਧ ਹੈਗਾ, 70% ਜਿਹੜੇ ਲੋਕ ਹੈਗੇ ਆ, ਉਹ ਪੂਰੇ ਇੰਡੀਆ ਦੀ ਗੱਲ ਕਰਦਾ ਮੈਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਨਕਲੀ ਦੁੱਧ ਦੇ ਨਾਲ ਉਹ ਰੋਜ਼ ਰੂਬਰੂ ਹੁੰਦੇ ਆ ਜਾਂ ਉਹ ਪੀ ਰਹੇ ਹੈਗੇ ਆ। ਯਾਨੀ ਕਿ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਜਿੰਨੀ ਹੁੰਦੀ ਆ ਪੂਰੇ ਇੰਡੀਆ ਦੇ ਵਿੱਚ, ਉਹਦੀ ਜਿਹੜੀ ਖਪਤ ਆ ਉਹ ਕਿਤੇ ਜ਼ਿਆਦਾ ਹੈਗਾ ਆ। ਪਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਫੇਰ ਵੀ ਇਹ ਦੁੱਧ ਜਿਹੜਾ ਹੈਗਾ ਸਹੀ ਮਿਲ ਜਾਂਦਾ ਹੋਣਾ ਆ।
ਪਰ ਜਿੰਨੀ ਮਿਲਾਵਟ ਇਹ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ 'ਚ ਆ, ਚਾਹੇ ਪਨੀਰ ਆ, ਚਾਹੇ ਖੋਆ ਆ, ਜਿੰਨੀਆਂ ਮਠਿਆਈਆਂ, ਕਿੰਨੇ ਫੜ ਹੁੰਦੇ ਆ ਧੜਾ ਧੜ ਦੇ, ਇਹ ਬੜੇ ਬੜੇ ਗਦਾਮ ਜਿੱਥੇ ਐਡਾ ਐਡਾ ਉਹ ਰੱਖਿਆ ਹੁੰਦਾ, ਮਾਵਾ ਰੱਖਿਆ ਹੁੰਦਾ, ਜਾਣੀ ਕਿ ਕਹਿ ਲਓ ਕਿ ਇਹ ਜਿਹੜਾ ਖੋਆ ਨਕਲੀ ਉਹ ਰੱਖਿਆ ਹੁੰਦਾ, ਸਾਰਾ ਕੁਝ ਇਹ ਵਿਕਦਾ ਆ ਤੇ ਲੋਕ ਖਾਂਦੇ ਆ। ਤੇ WHO the report ਹੈਗੀ ਆ, ਜੇਕਰ ਇੱਦਾਂ ਹੀ ਲੋਕ ਇਹ ਇੰਡੀਆ ਦੇ ਖਾਂਦੇ ਰਹੇ ਤਾਂ 2025-26 ਤੱਕ ਜਿਹੜੇ 70-80% ਲੋਕਾਂ ਨੂੰ ਜਿਹੜਾ ਇਹ ਕੈਂਸਰ ਹੋਣ ਦੇ ਚਾਂਸ ਵੱਧ ਜਾਊਗੇ। ਜਾਣੀ ਕਿ ਉਹ ਕਿਤੇ ਨਾ ਕਿਤੇ ਤਰ੍ਹਾਂ ਕੋਈ ਬਿਮਾਰੀਆਂ ਜਿਹੜੇ ਇਹ ਨਕਲੀ ਦੁੱਧ ਤੋਂ ਬਣੀਆਂ ਚੀਜ਼ਾਂ ਖਾ ਖਾ ਕੇ ਕੋਈ ਪੇਟ ਸੰਬੰਧੀ, ਕੋਈ ਕਿਡਨੀ ਜਾਂ ਕੋਈ ਹੋਰ ਤਰ੍ਹਾਂ ਦੀਆਂ ਉਹਨਾਂ ਨੂੰ ਹੋ ਸਕਦੀਆਂ ਆ। ਇਹ WHO the report ਹੈਗੀ ਆ। ਸੋ ਆਪਣੇ ਜਦੋਂ ਕੋਈ ਪਿੰਡਾਂ ਦੇ ਵਿੱਚ ਕੋਈ ਦੁੱਧ ਜਾਂ ਡੇਅਰੀ ਪਾਉਂਦਾ ਹੁੰਦਾ, ਜੇ 1-2 ਰੁਪਈਏ ਉਹਨੂੰ ਵਾਧੂ ਵੀ ਦੇਣੇ ਪੈ ਜਾਣ ਨਾ, ਦੇ ਦਿਆ ਕਰੋ। ਕੋਈ ਸ਼ੁੱਧ ਦੁੱਧ ਤਾਂ ਤੁਹਾਨੂੰ ਮਿਲਦਾ ਹੀ ਆ ਨਾ। ਅਸੀਂ ਉਹ ਵੀ 1-1, 2-2 ਰੁਪਏ ਪਿੱਛੇ ਇਹ ਡੇਅਰੀ ਵਾਲਿਆਂ ਨਾਲ ਬਹਿਸਣ ਚੱਲ ਜਾਂਦੇ ਆ ਕਿ ਤੁਸੀਂ ਵਧਾਤਾ। ਪਰ ਇਹ ਦੁੱਧ ਪੈਦਾ ਕਰਨ ਲਈ ਜਿਹੜੀ ਮਿਹਨਤ ਆਉਂਦੀ ਆ, ਜੇ ਕਿਸੇ ਨੇ ਰੱਖੀਆਂ ਹੋਣ ਗਾਵਾਂ ਪਸ਼ੂ, ਉਸ ਬੰਦੇ ਨੂੰ ਪਤਾ ਹੁੰਦਾ। ਸੋ ਜੇਕਰ ਸ਼ਰਾਬ ਦੀ ਬੋਤਲ 40 ਰੁਪਏ, 50 ਰੁਪਏ ਵੀ ਵੱਧਦੀ ਆ, ਹੁਣ ਵੀ ਵਧੀਆਂ ਹੋਣੀਆਂ ਮੈਨੂੰ ਲੱਗਦਾ, ਅਖਬਾਰਾਂ ਖਬੂਰਾਂ ਦੇ ਵਿੱਚ ਆਉਂਦਾ ਹੀ ਰਹਿੰਦਾ, ਲੋਕ ਪੀਂਦੇ ਹੀ ਆ, ਕਿਹੜਾ ਹਟ ਗਏ। ਸੋ ਜੇ ਦੁੱਧ 2-4 ਰੁਪਈਏ ਕੋਈ ਵਾਧੂ ਰੇਟ ਲੈ ਲੈਂਦਾ ਕੋਈ ਕਿਸਾਨ, ਜਿੱਥੇ ਉਹਦਾ ਉਹ ਚਾਰਾ ਵਧੀਆ ਪਾਉਂਦਾ ਪਸ਼ੂਆਂ ਨੂੰ ਤੇ ਉਹਨਾਂ ਦੀ ਸਫਾਈ ਵਧੀਆ ਰੱਖਦਾ ਤੇ ਦੁੱਧ ਜਿਹੜਾ ਹੈਗਾ ਪਿਓਰ ਸ਼ੁੱਧ ਦੇਣ ਦਾ ਤੁਹਾਨੂੰ, ਤਾਂ ਉਹਨੂੰ ਦੇ ਦਿਆ ਕਰੋ। ਬਾਹਲੀ ਕੋਈ ਬਹਿਸਣ ਦੀ ਜ਼ਰੂਰਤ ਨਹੀਂ ਗੀ, ਕਿਉਂਕਿ 2 ਕਿਲੋ ਦੁੱਧ ਲੈਣਾ ਹੁੰਦਾ, ਉਹਦੇ ਪਿੱਛੇ 3-4 ਰੁਪਈਏ ਜੇ ਵੱਧ ਵੀ ਗਏ ਨਾਰਮਲ ਰੇਟ ਨਾਲੋਂ, ਕੋਈ ਬਾਹਲਾ ਕੋਈ ਫਰਕ ਨਹੀਂ ਪੈ ਜਾਂਦਾ। ਜੇ ਕੱਲ੍ਹ ਨੂੰ ਤੁਹਾਨੂੰ ਸਿਹਤ ਤੇ ਲਾਉਣੇ ਪੈ ਜਾਣ ਉਨੇ ਹੀ ਪੈਸੇ ਕਿ ਅਸੀਂ ਕੋਈ ਗਲਤ ਚੀਜ਼ ਪੀ ਲਈ ਆ ਜਾਂ ਕੋਈ ਮਿਲਾਵਟ ਵਾਲੀ ਚੀਜ਼ ਪੀ ਲਈ ਆ, ਤਾਂ ਉਸ ਤੇ ਵੀ ਤਾਂ ਆਪਾਂ ਨੇ ਲਾਉਣਾ ਹੀ ਆ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜੇ ਲੋਕ ਇਹ ਪਸ਼ੂ ਪਾਲਣ ਦਾ ਕੰਮ ਕਰਦੇ, ਉਹਨਾਂ ਦੀ ਹੈਲਪ ਹੀ ਹੋ ਜਾਂਦੀ ਆ। ਉੱਦਾਂ ਵੀ ਪਿੰਡਾਂ ਦੇ ਵਿੱਚ ਇਹ ਜਿਹੜਾ ਕੰਮ ਆ ਬਹੁਤ ਘਟ ਰਿਹਾ ਤੇ ਉਹਨਾਂ ਨੂੰ ਇੱਕ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਜਾਣੀ ਕਿ ਇੱਕ ਸ਼ਾਬਾਸ਼ੀ ਦੇਣ ਦੇ ਲਈ ਮੈਂ ਕਹਿੰਦਾ ਕਿ ਭਾਵੇਂ ਥੋੜ੍ਹੇ ਵਾਧੂ ਹੀ ਦੇ ਦਿਆ ਕਰੋ। ਅੱਜ ਕੱਲ੍ਹ ਹਰੇਕ ਦੂਜੀ ਵੀਡੀਓ ਦੇ ਵਿੱਚ ਡਾਈਟ ਬਾਰੇ ਤਾਂ ਵਾਧੂ ਗਿਆਨ ਦਿੰਦੇ ਆ ਲੋਕ ਕਿ ਆਹ ਖਾ ਲਓ, ਆਹ ਪ੍ਰੋਟੀਨ ਖਾ ਲਓ, ਆਹ ਸਬਜ਼ੀਆਂ ਖਾ ਲਓ, ਆਹ ਫਰੂਟ ਖਾ ਲਓ, ਇੱਦਾਂ ਹੋ ਜਾਊਗਾ। ਪਰ ਕੋਈ ਇਹ ਚੀਜ਼ ਨਹੀਂ ਦੱਸਦਾ ਹੈਗਾ ਕਿ ਔਰਗੈਨਿਕ ਜਿਹੜਾ ਇਹ ਚੀਜ਼ਾਂ ਹੈਗੀਆਂ, ਕੋਈ ਸਬਜ਼ੀਆਂ ਉਗਾਉਂਦੇ ਹੈਗੇ ਆ, ਉਹਨੂੰ ਤਾਂ ਲੋਕੀ ਪੈਸੇ ਦੇ ਕੇ ਰਾਜੀ ਨਹੀਂ ਹੈਗੇ। ਮੈਂ ਬਹੁਤ ਸਾਰੇ ਇੱਦਾਂ ਦੇ ਜਿਹੜੇ ਮੇਰੇ ਵੀ ਮਿੱਤਰ ਹੈਗੇ ਆ, ਨੌਜਵਾਨ ਕਿਸਾਨ, ਜਿਹੜੇ ਕਿ ਔਰਗੈਨਿਕ ਖੇਤੀ ਵੱਲ ਆਏ ਆ ਜਾਂ ਉਹ ਸਬਜ਼ੀਆਂ ਇਹ ਬੀਜਦੇ ਹੈਗੇ ਆ, ਕਿਉਂਕਿ ਜਦੋਂ ਉਹ ਔਰਗੈਨਿਕ ਸਬਜ਼ੀਆਂ ਅਸੀਂ ਬੀਜਦੇ ਆ, ਪਹਿਲੇ 2-3 ਕੁ ਸਾਲ ਖੇਤਾਂ ਨੂੰ ਪਹਿਲਾਂ ਆਦਤ ਹੋਈ ਹੁੰਦੀ ਆ, ਇਸ ਲਈ ਜਿਹੜੀ ਉਹ ਸਬਜ਼ੀਆਂ ਦੀ ਰੂਪ ਰੇਖਾ ਵੀ ਥੋੜ੍ਹੀ ਹੁੰਦੀ ਆ, ਉਹ ਥੋੜ੍ਹੀਆਂ ਜਿਹੜੀਆਂ ਢੇਰ ਢੂਰ ਜਾਂ ਕੈਮੀਕਲ ਨਾਲ ਪੈਦਾ ਹੋਈਆਂ, ਉਹਨਾਂ ਨਾਲੋਂ ਥੋੜ੍ਹੀ ਜਿੱਦਾਂ ਉਹ ਮੁਰਝਾਈ ਜਿਹੀ ਲੱਗਦੀ ਰਹਿੰਦੀ ਉਹ ਸਬਜ਼ੀ। ਇਸ ਲਈ ਜਦੋਂ ਉਹ ਮਾਰਕੀਟ ਦੇ ਵਿੱਚ ਲੈ ਕੇ ਜਾਂਦੇ ਆ, ਲੋਕਾਂ ਨੂੰ ਸ਼ਾਇਦ ਸਮਝ ਨਹੀਂ ਹੁੰਦੀ ਹੈਗੀ, ਲੋਕ ਉਹਦਾ ਪੂਰਾ ਪੈਸਾ ਨਹੀਂ ਭਰਦੇ ਹੈਗੇ। ਮੁੜ ਕੇ ਉਹ ਵਾਲਾ ਬੰਦਾ ਫੇਰ ਉਹੀ ਕਹਿੰਦਾ ਕੈਮੀਕਲ ਯੁਕਤ ਜਿਹੜੀ ਖੇਤੀ ਆ ਉੱਤੇ ਹੀ ਆ ਜਾਂਦਾ। ਉਹ ਇਹ ਚਾਹੁੰਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਲੋਕ ਇਹੀ ਕੈਮੀਕਲ ਗੰਦ ਇਹੀ ਖਾਣਾ ਗਿੱਝੇ ਹੋਏ ਹੈਗੇ ਆ। ਜਿੱਦਾਂ ਹੁਣ ਅਸੀਂ ਪਿੱਛੇ ਜਿਹੇ ਸੋਨਾ ਮੋਤੀ ਕਣਕ ਬੀਜੀ ਸੀ, ਉਹਦਾ ਝਾੜ ਵੀ ਘੱਟ ਹੁੰਦਾ ਹੈ ਨਾ, ਪਰ ਜਦੋਂ ਅਸੀਂ ਲੋਕਾਂ ਨੂੰ ਦੱਸੀਦਾ ਵੀ ਇਹਦੇ ਵਿੱਚ ਕੀ ਖਾਸ ਆ, ਅਸੀਂ ਕਾਹਲੇ ਲਈਏ, ਸੋ ਲੋਕ ਉੱਥੇ ਹੀ ਅਟਕੇ ਆ। ਮੁੜ ਕੇ ਫੇਰ ਜਿਹੜਾ ਬੰਦਾ ਕੋਈ ਔਰਗੈਨਿਕ ਖੇਤੀ ਵੀ ਕਰਦਾ ਹੁੰਦਾ, ਮੁੜ ਕੇ ਫੇਰ ਉੱਥੇ ਹੀ ਆ ਜਾਂਦਾ, ਕਿਉਂਕਿ ਉਹਦੀ ਵੀ ਮਜਬੂਰੀ ਆ, ਉਹਨੇ ਵੀ ਰੋਜੀ ਰੋਟੀ ਖਾਣੀ ਆ। ਕਿਉਂਕਿ ਲੋਕੀ ਉਸ ਔਰਗੈਨਿਕ ਜਿਹੜੀ ਕੋਈ ਸਬਜ਼ੀ ਹੁੰਦੀ, ਉਹਦਾ ਮੁੱਲ ਉਨਾ ਭਰਦੇ ਨਹੀਂ ਹੈਗੇ।
ਪਰ ਉੱਦਾਂ ਹੁਣ ਇਹ ਜਿੱਦਾਂ ਕੁਝ ਸੰਸਥਾਵਾਂ ਇਹ ਬਣ ਚੁੱਕੀਆਂ, ਜਿਹੜਾ ਇੱਕ ਪੂਰਾ ਇਹ ਲਿਖਤੀ ਤੌਰ ਤੇ ਕਈ ਸ਼ਹਿਰਾਂ ਦੇ ਵਿੱਚ ਕਰਦੀਆਂ ਕਿ ਹਾਂ ਵੀ ਆਹ ਬੰਦੇ ਜਿਹੜੇ ਹੈਗੇ ਆ ਤੇ ਇਹ ਆਰਗੈਨਿਕ ਚੀਜ਼ਾਂ ਹੀ ਵੇਚਦੇ ਆ, ਫਿਰ ਇੱਕ ਤਰ੍ਹਾਂ ਨਾਲ ਥੋੜ੍ਹੀ ਮਾਰਕੀਟ ਵੀ ਹੋ ਜਾਂਦੀ ਹੈਗੀ ਆ। ਪਰ ਜ਼ਿਆਦਾਤਰ ਮੈਂ ਦੇਖਿਆ ਜਿਹੜੇ ਪਿੰਡਾਂ ਦੇ ਵਿੱਚ ਇਹ ਲਾਉਣਾ ਸਟਾਰਟ ਕਰਦੇ ਆ, ਉਹਨਾਂ ਕੋਲ ਲੋਕੀ ਜਾ ਕੇ ਲੈਂਦੇ ਨਹੀਂ ਹੈਗੇ, ਜਾਂ ਉਹਨਾਂ ਦੀ ਜਿਹੜੀ ਇੱਕ ਸਬਜ਼ੀ ਦੀ ਥੋੜ੍ਹੀ ਸ਼ਕਲ ਹੁੰਦੀ ਆ, ਉਹ ਕੈਮੀਕਲ ਵਾਲੀ ਨਾਲੋਂ ਥੋੜ੍ਹੀ ਜਿਹੀ ਮੁਰਝਾਈ ਹੁੰਦੀ ਲੱਗਦੀ ਰਹਿੰਦੀ ਆ। ਸੋ ਉਹ ਲੋਕ ਓਨਾ ਉਹਦਾ ਪੈਸਾ ਭਰਦੇ ਨਹੀਂ, ਜਿਹੜੇ ਕਿਸਾਨ ਹੁੰਦੇ ਆ ਮੁੜ ਕੇ ਫੇਰ ਉਹੀ ਕੈਮੀਕਲ ਯੁਕਤ ਵਾਲੀ ਖੇਤੀ ਤੇ ਆ ਜਾਂਦੇ ਆ। ਸੋ ਆਪਾਂ ਲੋਕਾਂ ਨੂੰ ਸਾਰਿਆਂ ਨੂੰ ਵੀ ਸਮਝਣਾ ਪੈਣਾ ਹੈ, ਜੇ ਅਸੀਂ ਕੋਈ ਸ਼ੁੱਧ ਚੀਜ਼ ਲੈਣੀ ਆ ਜਾਂ ਵਧੀਆ ਚੀਜ਼ ਖਾਣੀ ਆ, ਤਾਂ ਜਿਹੜੇ ਆਪਣੇ ਲੋਕ ਇਸ ਤਰ੍ਹਾਂ ਦਾ ਕੋਈ ਕੰਮ ਕਰਦੇ ਆ, ਚਾਹੇ ਰੇਹੜੀ ਲਾਉਂਦੇ ਆ, ਚਾਹੇ ਕੋਈ ਸਬਜ਼ੀ ਦਾ ਕੰਮ ਕਰਦੇ ਆ ਆਰਗੈਨਿਕ, ਚਾਹੇ ਕੋਈ ਡੇਅਰੀ ਫਾਰਮ ਜਿਹੜਾ ਵਧੀਆ ਤਰੀਕੇ ਦਾ ਦੁੱਧ ਦਿੰਦਾ, ਉਹਨਾਂ ਲੋਕਾਂ ਨੂੰ ਥੋੜ੍ਹੇ ਜਿਹੇ ਅਸੀਂ ਵਾਧੂ ਵੀ ਦੇ ਦਈਏ ਪੈਸੇ ਤਾਂ ਉਹਦੇ ਪਿੱਛੇ ਘਬਰਾਇਆ ਨਾ ਕਰੋ। ਬੜੇ ਬੜੇ ਹੌਸਪੀਟਲਾਂ ਦੇ ਵਿੱਚ ਜਾ ਕੇ ਵੀ, ਜਿੱਦਾਂ ਦੇ ਮੈਂ ਤੁਹਾਨੂੰ ਗੰਦ ਦੱਸਿਆ ਕਿ ਕਿਸ ਤਰ੍ਹਾਂ ਦੇ ਲੋਕ ਉਹ ਖਿਲਾ ਰਹੇ ਆ, ਫਿਰ ਹੌਸਪੀਟਲਾਂ ਦੇ ਵਿੱਚ ਜਾ ਕੇ ਵੀ ਤਾਂ ਅਸੀਂ ਪੈਸੇ ਖਰਚਦੇ ਹੀ ਹਾਂ। ਸੋ ਬੈਟਰ ਆ ਅਸੀਂ ਆਪਣੇ ਲੋਕਾਂ ਦਾ ਸਾਥ ਦਈਏ। ਆਪਣੇ ਬਹੁਤ ਸਾਰੇ ਪੰਜਾਬੀ ਮੁੰਡੇ ਹੈਗੇ ਅੱਜ ਕੱਲ੍ਹ ਜਿਹੜੇ ਰੇਹੜੀਆਂ ਦਾ ਕੰਮ ਵੀ ਕਰਦੇ ਆ ਜਾਂ ਹੋਰ ਕੋਈ ਦੁਕਾਨਾਂ ਦਾ ਕੰਮ ਕਰਦੇ ਆ, ਉਹਨਾਂ ਤੋਂ ਖਾ ਪੀ ਲਿਆ ਕਰੋ ਜੇ ਖਾਣਾ ਹੀ ਆ ਬਾਹਰੋਂ ਤਾਂ। ਤੇ ਵਧੀਆ ਸਾਫ਼ ਸੁਥਰਾ ਵੀ ਬਣਾਉਂਦੇ ਆ ਬਹੁਤ ਸਾਰੇ ਮੁੰਡੇ। ਆਹ ਮੈਂ ਅਨੰਦਪੁਰ ਸਾਹਿਬ ਗਿਆ ਸੀ, ਉੱਥੇ ਵੀ ਦੇਖੇ ਮੁੰਡੇ ਬਹੁਤ ਹੀ ਸਾਫ਼ ਸੁਥਰਾ ਖਾਣਾ ਬਣਾਉਂਦੇ ਸੀਗੇ ਆਪਣੇ। ਸੋ ਖਾ ਲਿਆ ਕਰੋ ਇਹਨਾਂ ਕੋਲ ਜੇਕਰ ਖਾਣਾ ਹੀ ਆ ਬਾਹਰੋਂ ਤਾਂ। ਇਹ ਆਪਣਾ ਵਿਸ਼ਾ ਸੀ। ਤਾਂ ਜੇ ਕੋਈ ਕਮੀ ਪੇਸ਼ੀ ਆ ਥੱਲੇ ਕਮੈਂਟ ਕਰਕੇ ਦੱਸ ਦਿਓ, ਅੱਗੇ ਤੋਂ ਉਹਨਾਂ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।